ਯੂ ਐਸ ਜਾਂ ਕੈਨੇਡਾ ਵਿੱਚ ਜਿਹੜਾ ਬੱਚਾ ਪੈਦਾ ਹੋਇਆ ਹੈ, ਹਸਪੀਟਲ ਵਿੱਚ ਜਦੋਂ ਬੱਚੇ ਦੀ ਡਿਲੀਵਰੀ ਹੋ ਜਾਂਦੀ ਹੈ, ਫਿਰ ਉਹਨੂੰ ਮਾਤਾ-ਪਿਤਾ ਨੂੰ ਘਰ ਲਿਜਾਣ ਦੀ ਆਗਿਆ ਦਿੱਤੀ ਜਾਂਦੀ ਹੈ। ਨਰਸਿੰਗ ਦਾ ਸਟਾਫ ਆਉਂਦਾ ਆ, ਤੁਹਾਨੂੰ ਤੁਹਾਡਾ ਬੱਚਾ ਉਨੀ ਦੇਰ ਤੱਕ ਦਿੱਤਾ ਹੀ ਨਹੀਂ ਜਾਂਦਾ ਜਿੰਨੀ ਦੇਰ ਤੱਕ ਤੁਸੀਂ ਕਾਰ, ਜਿਹਨੂੰ ਜਾਂ ਅਸੀਂ ਕਾਰ ਸੀਟ ਕਹਿੰਦੇ ਆ, ਵੈਸੇ ਤਾਂ ਕਹਿੰਦੇ ਹੁੰਦੇ ਆ ਉਹਨੂੰ ਚਾਈਲਡ ਰੈਸਟ੍ਰੇਂਟ ਸੀਟ, ਬੱਚੇ ਨੂੰ ਬੰਨ੍ਹ ਕੇ ਰੱਖਣ ਵਾਲੀ ਸੀਟ, ਤੇ ਉਹ ਲਿਆ ਕੇ ਦਿਖਾਉਣੀ ਪੈਂਦੀ, ਉਹਦੀ ਕੁਆਲਿਟੀ ਚੈੱਕ ਹੁੰਦੀ ਹੈ, ਫਿਰ ਉਹਨੂੰ ਆ ਕੇ ਉਹ ਕਾਰ 'ਚ ਫਿੱਟ ਕਰਦੇ ਆ। ਛੋਟੀ ਉਮਰ ਦੇ ਜਿਹੜੇ ਇਨਫੈਂਟਸ ਨੇ, ਟੌਡਲਰ ਤੋਂ ਕ- ਉਮਰ ਦੇ, ਉਹਨਾਂ ਨੇ ਕਾਰ ਦੀ ਪਿਛਲੀ ਸੀਟ ਦੇ ਉੱਤੇ ਉਹ ਸੀਟ ਰੱਖਣੀ ਹੈ ਤੇ ਬੱਚੇ ਦਾ ਮੂੰਹ ਬੈਕ ਸਾਈਡ ਹੋਣਾ ਹੈ। ਯਾਨੀ ਕਿ ਜਿਹੜਾ ਅੱਗੇ ਪੇਰੈਂਟਸ ਹੈ, ਜਿਹੜਾ ਬੰਦਾ ਡਰਾਈਵ ਕਰ ਰਿਹਾ, ਉਹਦੇ ਵੀ ਪਿੱਠ ਤੇ ਬੱਚੇ ਦੀ ਵੀ ਪਿੱਠ, ਉਹ ਇੱਕ ਦੂਜੇ ਦੇ ਇਦਾਂ ਹੋਣਗੀਆਂ। ਜਦੋਂ ਬੱਚਾ ਥੋੜਾ ਜਿਹਾ ਵੱਡਾ ਹੋ ਜਾਂਦਾ ਹੈ, ਫਿਰ ਉਹਦੀ ਸੀਟ ਇੱਕੋ ਡਾਇਰੈਕਸ਼ਨ 'ਚ ਫੇਸਿੰਗ ਹੋ ਜਾਂਦੀ ਹੈ, ਯਾਨੀ ਵਿੰਡ ਸਕਰੀਨ ਨੂੰ ਦੇਖਣ ਵਾਲੀ। ਫਿਰ ਉਸ ਤੋਂ ਬਾਅਦ ਉਹ ਲੱਗਦਾ ਕਿ ਇੰਨਾ ਵੱਡਾ ਹੋ ਗਿਆ, ਫਿਰ ਉਹਦੇ ਥੱਲੇ ਬੂਸਟਰ ਸੀਟ ਲੱਗਦੀ ਹੈ ਕਿ ਬੱਚੇ ਦਾ ਕੱਦ ਛੋਟਾ ਹੁੰਦਾ, ਕਿਉਂਕਿ ਸੀਟ ਬੈਲਟ ਉਹਦੇ ਉੱਤੋਂ ਦੀ ਆਉਂਦੀ ਨਹੀਂ, ਉਹਦੇ ਮੂੰਹ ਦੇ ਉੱਤੇ ਆ ਜਾਂਦੀ ਹੈ। ਫਿਰ ਉਹਦੇ ਥੱਲੇ ਢਾਈ ਤਿੰਨ ਇੰਚ ਦੀ ਇੱਕ ਫੱਟਾ ਜਿਹਾ ਜਿਵੇਂ ਕਹਿਦਾ ਆਪਾਂ, ਉਹ ਰੱਖ ਲਈ, ਪੀੜ੍ਹੀ ਰੱਖ ਲਈ, ਜਿਹਨੂੰ ਬੂਸਟਰ ਸੀਟ ਕਹਿੰਦੇ ਆ। ਉਹਦੇ ਉੱਤੇ ਬੱਚੇ ਨੂੰ ਬਿਠਾ ਕੇ ਫਿਰ ਬੈਲਟ ਲੱਗਦੀ ਹੈ। ਫਿਰ ਚੌਦਾਂ, ਬਾਰਾਂ, ਤੇਰਾਂ ਸਾਲ ਦੀ ਉਮਰ ਤੱਕ ਜਾਂ ਇੱਕ ਖਾਸ ਹਾਈਟ ਤੇ ਜਾ ਕੇ ਫਿਰ ਬੱਚੇ ਨੂੰ ਕਾਰ ਦੀ ਅਗਲੀ ਸੀਟ ਤੇ ਬੈਠਣ ਦੀ ਆਗਿਆ ਆ। ਹੁਣ ਤੁਸੀਂ ਕਾਰਾਂ ਦੇਖਦੇ ਹੋ, ਕਾਰਾਂ ਦੇ ਵਿੱਚ ਕਦੇ ਆਪਣੇ ਜਿਹੜੇ ਵਾਈਜ਼ਰਸ ਲੱਗੇ ਹੁੰਦੇ ਆ, ਧੁੱਪ ਪੈਣ ਤੋਂ ਨਹੀਂ ਆਪਾਂ ਥੱਲੇ ਕਰ ਲੈਂਦੇ ਤੇ ਮੇਕਅਪ ਵਾਲਾ ਵੀ ਜਿਹਦੇ 'ਚ ਸ਼ਕਲ ਦੇਖੀਦੀ ਹੈ, ਉਹ ਜੇ ਤੁਸੀਂ ਨਾ ਖੋਲੋ ਤੇ ਉਹਦੇ ਉੱਪਰ ਇੱਕੋ ਹੀ ਦੁਨੀਆ ਭਰ 'ਚ ਵਾਰਨਿੰਗ ਹੈ, ਸਾਰੀ ਦੁਨੀਆ ਦੀਆਂ ਕਾਰਾਂ ਦੇ ਵਿੱਚ ਇੱਕੋ ਹੀ ਵਾਰਨਿੰਗ ਆ ਉਹਦੇ ਕਿ ਪ੍ਰੈਗਨੈਂਟ ਲੇਡੀ ਨੇ ਕਾਰ ਦੀ ਅਗਲੀ ਸੀਟ ਤੇ ਨਹੀਂ ਬੈਠਣਾ, ਕਿਉਂਕਿ ਕਾਰ ਦੇ ਵਿੱਚ ਜਦੋਂ ਵੀ ਅੱਗੇ ਕਦੇ ਕ੍ਰੈਸ਼ ਹੋਇਆ ਤੇ ਉਹਦਾ ਏਅਰ ਬੈਗ ਖੁੱਲਣਾ ਤੇ ਫਿਰ ਢਿੱਡ ਦੇ ਉੱਤੇ ਜ਼ੋਰ ਪਏਗਾ ਤੇ ਬੱਚਾ ਪੇਟ ਦੇ ਅੰਦਰ ਹੀ ਮਾਰਿਆ ਜਾ। ਪ੍ਰੈਗਨੈਂਟ ਔਰਤ ਕਾਰ ਦੇ ਪਿੱਛੇ ਬੈਠਦੀ ਹੈ। ਕੀ ਭਾਰਤ ਵਿੱਚ ਇਦਾਂ ਦੀ ਕੋਈ ਗੱਲ ਹੈ? ਸਾਡੇ ਕਲਚਰ ਹੀ ਨਹੀਂ। ਫਿਰ ਬੱਚਾ ਗੋਦੀਆਂ 'ਚ ਬਿਠਾਇਆ ਹੁੰਦਾ ਹੈ। ਜਿਹੜੇ ਬੱਚੇ ਗੋਦੀਆਂ 'ਚ ਬੈਠ ਕੇ, ਕਦੇ ਗੋਦੀ ਤੋਂ ਪਿੱਛੇ ਮੰਮੀ ਨੇ ਰੌਲਾ ਪਾਤਾ, ਮੰਮੀ ਕੋਲ ਨਹੀਂ ਜਾਣਾ, ਮੈਂ ਤਾਂ ਹਨਾ ਵੀਰੇ ਕੋਲ ਜਾਣਾ, ਫਿਰ ਉਹਨੂੰ ਇੱਦਾਂ ਹੀ ਚੱਕਿਆ, ਕਾਰ ਚੱਲਦੀ 'ਚ ਪਿਛਲੀ ਸੀਟ ਤੇ ਭੇਜ ਦਿੰਨੇ ਆ। ਤੇ ਫਿਰ ਅਸੀਂ ਨਾ ਟ੍ਰੈਫਿਕ ਰੂਲਸ ਨੂੰ ਫੋਲੋ ਕਰਦੇ।